ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ ਬਿਹਾਰੀ ਦੀ ਮਾਤਰਾ ਦੇ ਚਾਰ ਪੰਜ ਅੱਖਰੀ ਸ਼ਬਦ। ਨੰਨੇ ਨੂੰ ਕੰਨਾ, ਛੱਛਾ ਪੱਪੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਨਾਸ਼ਪਾਤੀ, ਐੜਾ ਲੱਲਾ ਮੰਮੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਅਲਮਾਰੀ, ਛੱਛਾ ਰਾਰਾ ਮੰਮੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਸ਼ਰਮੀਲੀ, ਹਾਹਾ ਲੱਲਾ ਵਾਵੇ ਨੂੰ ਕੰਨਾ, ਈੜੀ ਨੂੰ ਬਿਹਾਰੀ ਹਲਵਾਈ, ਸੱਸੇ ਨੂੰ ਕੰਨਾ, ਈੜੀ ਨੂੰ ਬਿਹਾਰੀ ਕੱਕਾ ਲੱਲਾ ਸਾਈਕਲ, ਸੱਸਾ ਬੱਬਾ ਜ਼ੱਜ਼ਾ ਜ਼ੱਜ਼ੇ ਨੂੰ ਬਿਹਾਰੀ ਵਾਵੇ ਨੂੰ ਕੰਨਾ, ਲੱਲਾ ਲੱਲੇ ਪੈਰੀ ਬਿੰਦੀ, ਲੱਲੇ ਨੂੰ ਕੰਨਾ ਸਬਜ਼ੀ ਵਾਲਾ, ਹਾਹਾ ਰਾਰਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਹਰਜੀਤ, ਸੱਸਾ ਰਾਰਾ ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਸਰਕਾਰੀ, ਪੱਪਾ ਥੱਥਾ ਰਾਰਾ ਰਾਰੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਪਥਰੀਲੀ, ਧੱਦਾ ਰਾਰਾ ਮੰਮਾ ਵਾਵੇ ਨੂੰ ਬਿਹਾਰੀ ਰਾਰਾ ਧਰਮਵੀਰ, ਕੱਕਾ ਰਾਰਾ ਰਾਰੇ ਨੂੰ ਕੰਨਾ, ਮੰਮੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਕਰਾਮਾਤੀ, ਬੱਬਾ ਲੱਲਾ ਜੱਜੇ ਨੂੰ ਬਿਹਾਰੀ ਤੱਤਾ ਬਲਜੀਤ, ਦੱਦਾ ਰਾਰਾ ਬੱਬੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਦਰਬਾਰੀ, ਬੱਬਾ ਰਾਰਾ ਫੱਫਾ ਫੱਫੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਬਰਫੀਲੀ, ਪੱਪਾ ਰਾਰਾ ਮੰਮਾ ਵਾਵੇ ਨੂੰ ਬਿਹਾਰੀ ਰਾਰਾ ਪਰਮਵੀਰ, ਜੱਜਾ ਜੱਜਾ ਜੱਜੇ ਦੇ ਪੈਰੀ ਬਿੰਦੀ, ਬੱਬੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਜਜ਼ਬਾਤੀ, ਮੰਮਾ ਨੰਨਾ ਜੱਜੇ ਨੂੰ ਬਿਹਾਰੀ ਤੱਤਾ ਮਨਜੀਤ, ਪੱਪਾ ਟੈਂਕਾ ਵਾਵੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਪਟਵਾਰੀ, ਕੱਕਾ ਰਾਰਾ ਮੰਮਾ ਵਾਵੇ ਨੂੰ ਬਿਹਾਰੀ ਕਰਮਵੀਰ, ਨੰਨੇ ਨੂੰ ਕੰਨਾ, ਛੱਛਾ ਪੱਪਾ ਤ ਪੱਪੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਨਾਸ਼ਪਾਤੀ, ਰਾਰਾ ਨਾਣਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਰਣਜੀਤ, ਐੜਾ ਲੱਲਾ ਮੰਮੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਅਲਮਾਰੀ, ਛੱਛਾ ਰਾਰਾ ਮੰਮਾ ਮੰਮੇ ਨੂੰ ਬਿਹਾਰੀ ਲੱਲਾ ਲੱਲੇ ਨੂੰ ਬਿਹਾਰੀ ਸ਼ਰਮੀਲੀ, ਗੱਗਾ ਗੱਗਾ ਨੰਨਾ ਵਾਵੇ ਨੂੰ ਬਿਹਾਰੀ ਰਾਰਾ ਗਗਨਵੀਰ, ਬੱਬਾ ਰਾਰਾ ਸੱਸੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਬਰਸਾਤੀ, ਰਾਰਾ ਨਾਣਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਰਣਜੀਤ, ਐੜਾ ਲੱਲਾ ਮੰਮੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਅਲਮਾਰੀ, ਹਾਹਾ ਟੈਂਕੇ ਨੂੰ ਕੰਨਾ ਹਟਾ, ਰਣਜੀਤ ਅਲਮਾਰੀ ਹਟਾ, ਮੰਮਾ ਨੰਨਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਮਨਜੀਤ, ਨੰਨੇ ਨੂੰ ਕੰਨਾ, ਛੱਛਾ ਪੱਪੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਨਾਸ਼ਪਾਤੀ, ਖੱਖੇ ਨੂੰ ਕੰਨਾ ਖਾ, ਮਨਜੀਤ ਨਾਸ਼ਪਾਤੀ ਖਾ, ਬੱਬਾ ਲੱਲਾ ਜੱਜੇ ਨੂੰ ਬਿਹਾਰੀ ਤੱਤਾ ਬਲਜੀਤ, ਮੰਮੇ ਨੂੰ ਸਿਹਾਰੀ, ਠੱਠੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਮਠਿਆਈ, ਲੱਲੇ ਨੂੰ ਸ ਐੜੇ ਨੂੰ ਕੰਨਾ ਲਿਆ, ਤੱਤਾ ਨੰਨਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਤਨਜੀਤ, ਬੱਬਾ ਰਾਰਾ ਸੱਸੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਬਰਸਾਤੀ, ਪੱਪੇ ਨੂੰ ਕੰਨਾ ਪਾ, ਤਨਜੀਤ ਬਰਸਾਤੀ ਪਾ, ਹਾਹਾ ਰਾਰਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਹਰਜੀਤ, ਐੜਾ ਮੰਮਾ ਰਾਰਾ ਰਾਰੇ ਨੂੰ ਬਿਹਾਰੀ ਕੱਕੇ ਨੂੰ ਕੰਨਾ ਅਮਰੀਕਾ, ਜੱਜੇ ਨੂੰ ਕੰਨਾ ਜਾ, ਹਰਜੀਤ ਅਮਰੀਕਾ ਜਾ, ਪੱਪਾ ਰਾਰਾ ਮੰਮਾ ਮੰਮੇ ਨੂੰ ਬਿਹਾਰੀ ਤੱਤਾ ਪਰਮੀਤ, ਸੱਸੇ ਨੂੰ ਕੰਨਾ, ਈੜੀ ਨੂੰ ਬਿਹਾਰੀ ਕੱਕਾ ਲੱਲਾ ਸਾਈਕਲ, ਚੱਚਾ ਲੱਲੇ ਨੂੰ ਕੰਨਾ ਚਲਾ, ਪਰਮੀਤ ਸਾਈਕਲ ਚਲਾ।
ਨੰਨੇ ਨੂੰ ਕੰਨਾ, ਛੱਛਾ ਪੱਪੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਨਾਸ਼ਪਾਤੀ। ਐੜਾ ਲੱਲਾ ਮੰਮੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਅਲਮਾਰੀ। ਛੱਛਾ ਰਾਰਾ ਮੰਮੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਸ਼ਰਮੀਲੀ। ਹਾਹਾ ਲੱਲਾ ਵਾਵੇ ਨੂੰ ਕੰਨਾ, ਈੜੀ ਨੂੰ ਬਿਹਾਰੀ ਹਲਵਾਈ। ਸੱਸਾ ਸੱਸੇ ਨੂੰ ਕੰਨਾ, ਈੜੀ ਨੂੰ ਬਿਹਾਰੀ ਕੱਕਾ ਲੱਲਾ ਸਾਈਕਲ। ਸੱਸਾ ਬੱਬਾ ਜ਼ਜ਼ਾ ਜ਼ਜ਼ੇ ਨੂੰ ਬਿਹਾਰੀ, ਵਾਵੇ ਨੂੰ ਕੰਨਾ, ਲੱਲੇ ਨੂੰ ਪੈਰ ਬਿੰਦੀ, ਲੱਲੇ ਨੂੰ ਕੰਨਾ ਸਬਜ਼ੀ ਵਾਲਾ। ਹਾਹਾ ਰਾਰਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਹਰਜੀਤ। ਸੱਸਾ ਰਾਰਾ ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਸਰਕਾਰੀ। ਪੱਪਾ ਥੱਥਾ ਰਾਰਾ ਰਾਰੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਪਥਰੀਲੀ। ਧੱਦਾ ਰਾਰਾ ਮੰਮਾ ਵਾਵੇ ਨੂੰ ਬਿਹਾਰੀ, ਰਾਰਾ ਧਰਮਵੀਰ। ਕੱਕਾ ਰਾਰਾ ਰਾਰੇ ਨੂੰ ਕੰਨਾ, ਮੰਮੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਕਰਾਮਾਤੀ। ਬੱਬਾ ਲੱਲਾ ਜੱਜੇ ਨੂੰ ਬਿਹਾਰੀ ਤੱਤਾ ਬਲਜੀਤ। ਦੱਦਾ ਰਾਰਾ ਬੱਬੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਦਰਬਾਰੀ। ਬੱਬਾ ਰਾਰਾ ਫੱਫਾ ਫੱਫੇ ਪੈਰ ਬਿੰਦੀ, ਫੱਫੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਬਰਫੀਲੀ। ਪੱਪਾ ਰਾਰਾ ਮੰਮਾ ਵਾਵੇ ਨੂੰ ਬਿਹਾਰੀ, ਰਾਰਾ ਪਰਮਵੀਰ। ਜੱਜਾ ਜੱਜ਼ਾ ਬੱਬੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਜਜ਼ਬਾਤੀ। ਮੰਮਾ ਨੰਨਾ ਜੱਜੇ ਨੂੰ ਬਿਹਾਰੀ ਤੱਤਾ ਮਨਜੀਤ। ਪੱਪਾ ਟੈਂਕਾ ਵਾਵੇ ਨੂੰ ਕੰਨਾ, ਰਾਰਾ ਰਾਰੇ ਨੂੰ ਬਿਹਾਰੀ ਪਟਵਾਰੀ। ਚੱਚਾ ਮੰਮਾ ਕੱਕੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਚਮਕੀਲੀ। ਕੱਕਾ ਰਾਰਾ ਮੰਮਾ ਵਾਵੇ ਨੂੰ ਬਿਹਾਰੀ, ਰਾਰਾ ਕਰਮਵੀਰ। ਨੰਨੇ ਨੂੰ ਕੰਨਾ, ਛੱਛਾ ਪੱਪੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਨਾਸ਼ਪਾਤੀ। ਰਾਰਾ ਨਾਣਾ ਜੱਜੇ ਨੂੰ ਬਿਹਾਰੀ ਤੱਤਾ ਰਣਜੀਤ। ਐੜਾ ਲੱਲਾ ਮੰਮੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਅਲਮਾਰੀ। ਛੱਛਾ ਰਾਰਾ ਮੰਮੇ ਨੂੰ ਬਿਹਾਰੀ, ਲੱਲੇ ਨੂੰ ਬਿਹਾਰੀ ਸ਼ਰਮੀਲੀ। ਗੱਗਾ ਗੱਗਾ ਨੰਨਾ ਵਾਵੇ ਨੂੰ ਬਿਹਾਰੀ, ਰਾਰਾ ਗਗਨਵੀਰ। ਬੱਬਾ ਰਾਰਾ ਸੱਸੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਬਰਸਾਤੀ। ਰਾਰਾ ਨਾਣਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਰਣਜੀਤ। ਐੜਾ ਲੱਲਾ ਮੰਮੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਅਲਮਾਰੀ। ਹਾਹਾ ਟੈਂਕਾ ਹਟਾ। ਮੰਮਾ ਨੰਨਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਮਨਜੀਤ। ਨੰਨੇ ਨੂੰ ਕੰਨਾ, ਛੱਛਾ ਪੱਪੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਨਾਸ਼ਪਾਤੀ। ਖੱਖੇ ਨੂੰ ਕੰਨਾ ਖਾ। ਬੱਬਾ ਲੱਲਾ ਜੱਜੇ ਨੂੰ ਬਿਹਾਰੀ ਤੱਤਾ ਬਲਜੀਤ। ਮੰਮੇ ਨੂੰ ਸਿਹਾਰੀ, ਠੱਠੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਮਠਿਆਈ। ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ ਲਿਆ। ਤੱਤਾ ਨੰਨਾ ਜੱਜੇ ਨੂੰ ਬਿਹਾਰੀ ਤੱਤਾ ਤਨਜੀਤ। ਬੱਬਾ ਰਾਰਾ ਸੱਸੇ ਨੂੰ ਕੰਨਾ, ਤੱਤੇ ਨੂੰ ਬਿਹਾਰੀ ਬਰਸਾਤੀ। ਪੱਪੇ ਨੂੰ ਕੰਨਾ ਪਾ। ਹਾਹਾ ਰਾਰਾ ਜੱਜਾ ਜੱਜੇ ਨੂੰ ਬਿਹਾਰੀ ਤੱਤਾ ਹਰਜੀਤ। ਐੜਾ ਮੰਮਾ ਰਾਰੇ ਨੂੰ ਬਿਹਾਰੀ, ਕੱਕੇ ਨੂੰ ਕੰਨਾ ਅਮਰੀਕਾ। ਜੱਜੇ ਨੂੰ ਕੰਨਾ ਜਾ। ਪਰ ਪੱਪਾ ਰਾਰਾ ਮੰਮੇ ਨੂੰ ਬਿਹਾਰੀ ਤੱਤਾ ਪਰਮੀਤ। ਸੱਸੇ ਨੂੰ ਕੰਨਾ, ਈੜੀ ਨੂੰ ਬਿਹਾਰੀ ਕੱਕਾ ਲੱਲਾ ਸਾਈਕਲ। ਚੱਚੇ ਨੂੰ ਕੰਨਾ ਲੱਲਾ ਚਲਾ। ਪਰਮੀਤ ਸਾਈਕਲ ਚਲਾ। ਨਾਸ਼ਪਾਤੀ, ਅਲਮਾਰੀ, ਸ਼ਰਮੀਲੀ, ਹਲਵਾਈ, ਸਾਈਕਲ, ਸਬਜ਼ੀ ਵਾਲਾ। ਹਰਜੀਤ, ਸਰਕਾਰੀ, ਪਥਰੀਲੀ, ਧਰਮਵੀਰ, ਕਰਾਮਾਤੀ, ਬਲਜੀਤ, ਦਰਬਾਰੀ, ਬਰਫੀਲੀ, ਪਰਮਵੀਰ, ਜਜ਼ਬਾਤੀ।
ਮਨਜੀਤ ਪਟਵਾਰੀ, ਚਮਕੀਲੀ, ਕਰਮਵੀਰ ਨਾਸ਼ਪਾਤੀ। ਰਣਜੀਤ ਅਲਮਾਰੀ, ਸ਼ਰਮੀਲੀ, ਗਗਨਵੀਰ ਬਰਸਾਤੀ। ਰਣਜੀਤ ਅਲਮਾਰੀ ਹਟਾ, ਮਨਜੀਤ ਨਾਸ਼ਪਾਤੀ ਖਾ, ਬਲਜੀਤ ਮਠਿਆਈ ਲਿਆ, ਤਨਜੀਤ ਬਰਸਾਤੀ ਪਾ, ਹਰਜੀਤ ਅਮਰੀਕਾ ਜਾ, ਪਰਮੀਤ ਸਾਈਕਲ ਚਲਾ। ਰਣਜੀਤ ਅਲਮਾਰੀ ਹਟਾ, ਮਨਜੀਤ ਨਾਸ਼ਪਾਤੀ ਖਾ, ਬਲਜੀਤ ਮਠਿਆਈ ਲਿਆ, ਤਨਜੀਤ ਬਰਸਾਤੀ ਪਾ, ਹਰਜੀਤ ਅਮਰੀਕਾ ਜਾ, ਪਰਮੀਤ ਸਾਈਕਲ ਚਲਾ। ਧੰਨਵਾਦ।